ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ ਦੀਆਂ ਤਸਵੀਰਾਂ ਤੁਹਾਡੇ ਨਾਲ ਕਬੱਡੀ ਸ਼ੋਅ ਮੈਚ ਦੀਆਂ ਸਾਂਝੀਆਂ ਕਰ ਰਹੇ ਹੈਗੇ ਆ, ਜਿੱਥੇ ਕੈਰੋਂ ਪਿੰਡ ਦੇ ਵਿੱਚ ਜੇਕਰ ਗੱਲ ਕਰਦੇ ਆ, ਕੈਰੋਂ ਪਿੰਡ ਦਾ ਪੰਜਾਬ ਦੇ ਵਿੱਚ ਵੱਡਾ ਨਾਂ ਹੈਗਾ। ਤੁਸੀਂ ਸਾਰੇ ਜਾਣਦੇ ਹੋ ਕਿ ਸਰਦਾਰ ਪ੍ਰਤਾਪ ਸਿੰਘ ਕੈਰੋਂ ਕਿਸੇ ਟਾਈਮ ਮੁੱਖ ਮੰਤਰੀ ਰਹੇ ਆ ਪੰਜਾਬ ਦੇ। ਸੋ ਤਸਵੀਰਾਂ ਪਿੰਡ ਕੈਰੋਂ ਦੀਆਂ ਕਬੱਡੀ ਸ਼ੋਅ ਮੈਚ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਜੇਕਰ ਫਾਈਨਲ ਰਿਜ਼ਲਟ ਦੀ ਗੱਲ ਕਰਦੇ ਆ, ਇਸ ਕਬੱਡੀ ਸ਼ੋਅ ਮੈਚ ਦੇ ਵਿੱਚ ਬਾਬਾ ਬਿਸ਼ਨ ਸਿੰਘ ਕਬੱਡੀ ਕਲੱਬ ਨੱਥੂ ਚੱਕ ਨੇ ਇਕਤਾਲੀ ਅੰਕਾਂ ਦੇ ਨਾਲ ਜਿਹੜੇ ਜਿੱਤ ਪ੍ਰਾਪਤ ਕੀਤੀ। ਸ਼ਹੀਦ ਭਾਈ ਲਖਵੀਰ ਸਿੰਘ ਕਬੱਡੀ ਕਲੱਬ ਘਰਿਆਲਾ ਨੇ ਤੇਤੀ ਅੰਕ ਪ੍ਰਾਪਤ ਕੀਤੇ ਤੇ ਨਾਲ ਦੂਸਰੀ ਪੋਜੀਸ਼ਨ ਹਾਸਲ ਕੀਤੀ। ਜੇਕਰ ਗੱਲ ਕਰਦੇ ਹਾਂ ਅੱਗੇ ਰੈਫਰੀ ਦੀ ਭੂਮਿਕਾ ਇਸ ਅ, ਕਬੱਡੀ ਸ਼ੋਅ ਮੈਚ ਦੇ ਵਿੱਚ ਲੱਖਾ ਭਲਵਾਨ ਚੋਹਲਾ ਸਾਹਿਬ, ਰਾਮ ਗਿੱਲ ਸਰਪੰਚ ਤੇ ਸੁੱਖਾ ਸਰਫਕੋਟ ਨੇ ਜਿਹੜੀ ਰੈਫਰੀ ਦੀ ਭੂਮਿਕਾ ਨਿਭਾਈ। ਜੇਕਰ ਗੱਲ ਬੁਲਾਰਿਆਂ ਦੀ ਕਰਦੇ ਹਾਂ ਕਿ ਬੁਲਾਰਿਆਂ ਦਾ ਵੱਡਾ ਰੋਲ ਹੁੰਦਾ ਹੈ ਕਬੱਡੀ ਮੈਚਾਂ ਦੇ ਵਿੱਚ, ਕਬੱਡੀ ਅ, ਜਿਹੜੇ ਮੈਚ ਹੁੰਦੇ ਆ, ਕਬੱਡੀ ਵਰਲਡ ਕੱਪ ਹੁੰਦੇ ਆ। ਜੇਕਰ ਇਸ ਮੈਚ ਦੇ ਵਿੱਚ ਬੁਲਾਰਿਆਂ ਦੀ ਗੱਲ ਕਰਦੇ ਹਾਂ ਤਾਂ ਹਰਦਿਆਲ ਸੁੱਗਾ, ਬੂਟਾ ਉਮਰੀਆਣਾ ਤੇ ਸ਼ੈਰੀ ਸਭਰਾ, ਤੇ ਸਕੋਰਰ ਦੀ ਗੱਲ ਕਰਦੇ ਹਾਂ ਤਾਂ ਸੋਨੀ ਉਮਰੀਆਲਾ, ਤੇ ਬੈਰੀਕੇਡ ਦੇ ਵਿੱਚ ਵੱਡੀ ਭੂਮਿਕਾ ਨਿਭਾਈ ਹੈ ਖਾਲਸਾ ਕੈਰੋ ਰਛਪਾਲ। ਲਾਈਵ ਇਸ ਮੈਚ ਨੂੰ ਜਿਹੜਾ ਪ੍ਰਸਾਰਣ ਕੀਤਾ ਹੈਗਾ ਮਝੈਲ ਟੀਵੀ ਅਮਰਜੀਤ ਸਿੰਘ ਸੋਰ ਸਿੰਘ, ਐਡਮਿਨ ਸੋਨੀ ਛੰਨਾ ਵਾਲਾ ਕਬੱਡੀ ਅਪਡੇਟ। ਸੋ ਤਸਵੀਰਾਂ ਵੇਖਾਂਗੇ ਤੇ ਨਾਲ ਆਪਾਂ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਨਾ। ਧੰਨਵਾਦ।